ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog new blog. ਆ ਤੁਸੀਂ ਮੇਰੀ ਨਿਊ ਲੁੱਕ ਦੇਖ ਹੀ ਲਈ ਹੋਣੀ ਆ। ਅੱਜ ਮੈਂ ਚੱਲੀ ਆ ਪਹਿਲੀ ਵਾਰੀ ਪੂਰੇ ਸੱਤ ਸਾਲਾਂ ਬਾਅਦ ਚੱਲੀ ਆ ਆਪਣੇ ਮਾਮੇ ਸੱਸ ਮਾਮੀ ਸੱਸ ਕੇ ਤੇ
ਮਾਮਿਆਂ ਦੇ ਉੱਤੇ ਮਾਮਾ ਕਹੇ ਮਾਮੇ
ਮਾਮੇ ਸਹੁਰਿਆਂ ਦੇ
ਮਾਮੇ ਸਹੁਰਿਆਂ ਚੱਲੀ ਆ ਬਈ ਮੈਂ।
ਉਹ ਲਿਆ ਕੁਛ ਹੈ ਹੀ ਨਹੀਂ।
ਤੇ ਆਹੋ, ਤੇ ਜਿਹੜਾ ਮੇਰਾ ਗਲਾ ਆ ਥੋੜਾ ਖਰਾਬ ਆ, ਤੇ ਮੰਮੀ ਅੱਜ ਬੜੀ ਖੁਸ਼ੀ 'ਚ ਆ ਕਿਉਂਕਿ ਮੰਮੀ ਦੇ ਹੈਗੇ ਆ ਪੇਕੇ।
ਹਾਂ, ਲਿਆ ਨੀ ਕੁਛ ਵੀ। ਹਾਂ, ਫਿਰ ਲੈਣਾ ਪੈਣਾ ਹੁਣ ਤਾਂ, ਹੁਣ
ਮੰਮੀ ਨੂੰ
ਆਹ ਦੇਖੋ ਅੱਗੇ ਜਗ੍ਹਾ ਹੈਗੀ ਮੋੜਨ ਦੀ।
ਚੇਤਾ ਹੀ ਨਹੀਂ ਲੈਣ ਦਾ।
ਤੇ ਹੁਣ ਦੀ ਯਾਦ ਭੁੱਲ ਗਿਆ ਸੀ ਕੁਝ ਲੈਣਾ ਵੀ ਸੀ, ਕਿਉਂਕਿ ਆਪਾਂ ਰਾਤ ਦੇ ਆਏ ਸੀ ਦੀਦੀ ਕੋਲ, ਮੈਂ ਆਪਣੀ ਨਨਾਣ ਕੋਲ ਆਈ ਸੀ, ਤਾਂ ਉੱਥੇ ਆਪਾਂ ਸਿੱਧਾ ਹੀ ਉੱਥੋਂ ਲੱਗ ਗਈ ਆ ਨਾ, ਇਸ ਕਰਕੇ ਸਾਨੂੰ ਲੈਣ ਦਾ ਚੇਤਾ ਭੁੱਲ ਗਿਆ। ਤਾਂ ਹੁਣ ਅਸੀਂ ਵਾਪਸੀ ਕਰਨ ਲੱਗੇ ਆ, ਕੁਝ ਲੈ ਕੇ ਆਵਾਂਗੇ ਉਹਨਾਂ ਲਈ, ਦੇਖਾਂਦੇ ਤੁਹਾਨੂੰ ਕੀ ਲੈਂਦੇ ਆ। ਆਹ ਦੇਖੋ ਜੀ, ਹੁਣ ਗੱਡੀ ਮੋੜਨ ਲੱਗੇ ਆ ਤੇ ਉਹ ਪਿੱਛੇ ਰਹਿ ਗਿਆ ਬਾਜ਼ਾਰ। ਮੰਮੀ ਅੱਜ ਫੇਰ ਕਿੰਨਾ ਖੁਸ਼ ਆ ਤੁਸੀਂ?
ਅੱਜ ਮੈਂ ਬਹੁਤ ਖੁਸ਼ ਹਾਂ।
ਹਾਂ ਹਾਂ ਹਾਂ। ਡੈਡੀ ਤੁਸੀਂ ਕਿੰਨਾ ਖੁਸ਼ ਆ ਆਪਣੇ ਸਹੁਰਿਆਂ ਚੱਲੇ? ਡੈਡੀ ਕਹਿੰਦੇ ਖੁਸ਼ੀ ਖੁਸ਼ੀ ਆ। ਤੁਹਾਨੂੰ ਕਿੰਨੀ ਖੁਸ਼ੀ ਤੁਸੀਂ ਆਪਣੇ ਮਾਮਿਆਂ ਚੱਲੇ ਹੈ? ਹੈ ਇਹ ਬੋਲ ਬੋਲਣ ਲੱਗਦਾ ਇਹਨਾਂ ਦੇ ਮੂੰਹ 'ਚ ਟੌਫੀ ਪਾਈ ਲੱਗਦੀ ਆ।
ਮੈਂ ਹੀ ਪਾਈ।
ਕਹਿੰਦੀ ਮੈਂ ਹੀ ਪਾਈ ਆ। ਸਰ ਤੈਨੂੰ ਕਿੰਨੀ ਖੁਸ਼ੀ ਆ? ਲੋ ਜੀ, ਹੁਣ ਅਸੀਂ ਪਹੁੰਚ ਗਏ ਆ ਜੀ ਮਾਮਿਆਂ ਦੇ ਘਰ।
ਜਾਂ ਇੱਧਰ ਲਾ ਦੇ,
ਪਤਾ ਨਹੀਂ ਕਿੱਥੇ ਆ, ਮੈਂ ਤਾਂ ਪਹਿਲੀ ਵਾਰੀ ਆਈ, ਮੈਨੂੰ ਤਾਂ ਘਰ ਦਾ ਨਹੀਂ ਪਤਾ ਹੈਗਾ।
ਉਤਰੋ ਦੇ ਤੁਸੀਂ।
ਦੇਖਦੇ ਆ ਹੁਣ ਘਰ। ਟੂ ਟੂ ਕਰਨ ਲੱਗ ਪਏ ਆ, ਕਹਿੰਦੇ ਹੁਣ ਤੇਲ ਜਵਾ।
ਆ ਖੋਲੀ ਠੀਕ ਹੈ।
ਉਹ ਪਹਿਲਾਂ ਇੱਧਰ ਖੋਲਿਆ ਕਰੋ, ਆਹ ਵੇਲੇ ਕਰ ਲਿਆ ਕਰੋ ਇੱਧਰ ਲਾਲ।
ਇਹ ਖੋਲਿਆ ਕਰੋ।
ਮੰਮੀ ਹੁਣ ਲੱਗੇ ਉੱਧਰ, ਡੈਡੀ ਵੀ ਉੱਤਰ ਗਏ, ਮੰਮੀ ਵੀ ਉੱਤਰ ਗਏ।
ਅਨਕਾ ਅਨਕਾ ਅਨਕਾ।
ਐਨਕ ਆਈ ਆਹ ਲਾ ਲਾ, ਆਉਣ ਲਈ ਇਹ ਵੀ
ਨਹੀਂ ਨਹੀਂ,
ਆਈ ਫੜ ਲਾ,
ਖਰਾਬ ਹੀ, ਉਹ ਹੀ ਲਾ ਲਾ।
ਉਹ ਤੇ ਇੱਕ ਤਾਂ ਹੋਰ ਲਾ ਦੀਆਂ ਤਾਂ ਘੜੇ ਆ, ਉਹ ਤਾਂ ਉਹਨਾਂ ਦੇ ਘਰੇ।
ਕੱਢ ਬਾਹਰ ਨੂੰ।
ਉਹ ਦੇਖੋ ਮਾਮੀ ਬਾਹਰ ਆ ਗਏ ਸੀ ਤੇ ਡੈਡੀ ਹੁਣੀ ਵੀ ਬਾਹਰ ਚਲ ਗਏ ਆ, ਹੁਣ ਮੈਂ ਚੱਲਨੀ ਆ। ਆਪਾਂ ਕਿ ਗੱਡੀ ਸਾਈਡ ਵੇਲੇ ਲਗਾ ਲਈ।
ਉੱਥੇ ਹੀ ਸਹੀ ਸੀਗੀ ਓਏ, ਉੱਥੇ ਹੀ ਸਹੀ ਆ, ਇੱਥੋਂ ਗੱਡੀ ਲੰਘਣੀ ਨਹੀਂ ਹੈਗੀ।
ਪਿੱਛੇ ਨੂੰ ਕਰ ਲਓ ਇੱਦੇ ਬੈਕ।
ਲਓ ਜੀ, ਅੱਜ ਮਾਮੇ ਦੇ ਫਸਟ ਟਾਈਮ ਪਹੁੰਚੇ ਆ। ਲਓ ਜੀ, ਮਾਮੇ ਦੇ ਵਿਹੜੇ ਦੇ ਵਿੱਚ ਪੈਰ ਰੱਖ ਲਿਆ ਅੱਜ।
ਪਹਿਲੀ ਵਾਰੀ ਆਈ ਮੈਂ ਅੱਜ।
ਮਾਮਾ ਵੀ ਅੱਜ ਵਜਾਊਗਾ ਢੋਲਕੀ। ਮਾ ਕਿੱਦਾਂ?
ਠੀਕ ਆ, ਠੀਕ ਆ, ਤੂੰ ਸੁਣਾ ਉਤਰਾ?
ਹੋਰ ਵਧੀਆ।
ਹਾਂ, ਠੀਕ ਆ।
ਨਾਨੀ ਸਾਡੀ ਹੈ ਜੱਸੂ ਓਏ, ਓਏ ਮਾਮੇ ਦੇ ਆਈ ਅੱਜ? ਅਰੇ ਪਾਪਾ ਦੇ ਮਾਮੇ ਦੇ ਆਈ ਆ?
ਜੱਸੂ ਦੀ ਕੀ ਲੱਗੀ?
ਜੱਸੂ ਦੀ ਵੀ ਲੱਗਣੀ ਇਹਦੀ।
ਉਹ ਲੱਗੀ ਪਤਾ ਅੰਦਰ ਖੇਲਣ ਲੱਗੀ।
ਅਰੇ ਪਾਪਾ ਦੇ ਮਾਮੇ ਦੇ ਆਈ ਆ।
ਸਹੇਲੀ ਕੋਲ ਕੋ ਜਾਣਾ ਜਦ ਖੇਡਦੀ ਸੀ, ਫਿਰ ਹੱਸਣ ਲੱਗ ਪਈ, ਕਹਿੰਦੀ ਅੱਛਾ ਉਹ ਕੋਲ ਜਾਣਾ।
ਆਹ ਦੇਖੋ ਮਾਤਾ ਸਾਡੀ ਆਪਣੇ ਮਾਪਿਆਂ ਦੇ ਘਰ ਆ ਕੇ ਕਿੱਦਾਂ ਖੁਸ਼ ਹੋਈ ਆ, ਕਿ ਦੇਖੋ ਕਿੱਦਾਂ ਖਿੜ ਖਿੜ ਹੱਸਦੀ ਹੈ।
ਡੈਡੀ ਛੱਡ ਦੀ ਮਾਰਨ ਚੱਲ
ਰਹਿਣ ਦਿਓ, ਰਹਿਣ ਦਿਓ।
ਮਾਰਾ ਕਿੱਥੇ ਰਹਿ ਸਾਡੀ।
ਤਾਂ ਕੀ ਆ, ਕਾਕਾ ਦੁੱਧ ਪੀਂਦਾ ਹੈ, ਇਹ ਵੀ ਪੀ ਲਵੇਗੀ।
ਹਾਂ,
ਉਹ ਕਹੇ ਮੇਰਾ ਜੀ ਨੀ ਲੱਗਦਾ।
ਮੰਮੀ ਰਹਿਣਾ ਨਾ।
ਨਾ। ਹਾਂ, ਮੰਮੀ ਤਾਂ ਬੜੀ ਰਹਿੰਦੀ ਆ। ਅੱਜ ਖਰੇ ਦੋ ਮਿੰਟ ਕਿੱਦਾਂ ਅਟਕ ਗਈ ਆ।
ਲਾਓ ਮੰਮੀ ਆਪਣੀ ਅਹ, ਆਪਣੀ ਧੀ ਦੀ ਕਲਾਸ ਲਾਓ ਲਾਓ।
ਆਪ ਤੁਸੀਂ ਕਿੰਨਾ ਕੁ ਰਹਿੰਦੇ? ਮੇਰੇ ਕੋਲ ਆ ਕੇ ਆਉਂਦਾ ਮੇਰੇ ਕੋਲ ਦਸ ਤੁਰ ਹੁੰਦਾ, ਮੈਂ ਕਿਤੇ ਜਾਨੀ ਆ ਤਾਂ ਤਾਂ ਗੱਲ ਕਰੇ ਨਾ, ਮੈਂ ਜਾਨੀ ਆ। ਉਹ ਵੀ ਜਿਹੜੇ ਕੰਮ
ਤੇ ਨਿੱਕਾ ਜਿਹਾ ਬਣਾਇਆ, ਕਿੰਨਾ ਸੋਹਣਾ ਆ।
ਆ ਸਹੀ ਆ ਸਿੱਧਾ।
ਆਹ ਚੁੱਲ੍ਹਾ ਸਹੀ, ਏਦਾਂ ਨਹੀਂ ਜੋ
ਇੱਟਾਂ ਲਾ ਕੇ ਬਣਾਇਆ ਲੱਗਦਾ।
ਉਹ ਟਾਇਲ ਦੀਆਂ ਇੱਟਾਂ ਲਾਈਆਂ ਵਿੱਚ।
ਏਦਾਂ ਕਰਕੇ ਨਾ ਗੋਲ ਤੇ ਮਿੱਟੀ ਲਾ
ਆਹੋ ਆਹੋ ਮਿੱਟੀ ਲਾਤੀ ਵਿੱਚ।
ਚੰਗਾ ਮਾਮਾ ਜੀ।
ਅੱਗੇ ਜਾਣਾ ਕੁੜੀ ਦੇ।
ਉੱਥੋਂ ਦੀ ਲੰਘ ਜਾਣਗੇ ਮੇਲਾ ਦੇਖ ਕੇ।
ਮੇਲਾ ਦੇਖਦੇ ਹੋਵੇ।
ਅੱਜ ਦਾ ਮੇਲਾ, ਅੱਜ ਦਾ ਮੇਲਾ।
ਆਹੋ, ਤਿੰਨ ਦਿਨ, ਤਿੰਨ ਦਿਨ ਬਾਅਦ, ਤਿੰਨ ਦਿਨ ਪਹਿਲਾਂ, ਤਿੰਨ ਦਿਨ ਬਾਅਦ।
ਰਹਿਣ ਦੋ।
ਜ਼ਰੂਰੀ ਹੁੰਦਾ ਕੋਈ? ਲੈ ਦੱਸ।
ਅਸੀਂ ਕਿਹੜਾ ਵਾਧੂ ਦੇਣ ਨੇ।
ਰਹਿਣ ਦੇ, ਰਹਿਣ ਦੇ।
ਰਹਿਣ ਦੋ ਇਹਨੂੰ, ਰਹਿਣ ਦੋ।
ਰਹਿਣ ਦੋ ਮੰਮੀ।
ਪਹਿਲੀ ਵਾਰੀ ਆਈ ਸਾਡੇ ਘਰ।
ਪਤਾ ਕੀ ਹੋਇਆ, ਪਹਿਲੀ ਵਾਰੀ ਆਏ ਤਾਂ।
ਰਹਿਣ ਦੋ ਦੀਦੀ ਤੁਸੀਂ।
ਰਹਿਣ
ਦਿਓ।
ਲੈ ਦੱਸ।
ਨਹੀਂ ਨਹੀਂ ਨਹੀਂ, ਲੈ ਲਾ ਲੈ ਲਾ ਲੈ ਲਾ, ਲੈ ਲਾ।
ਮੰਮਾ ਵੱਲ ਨਹੀਂ ਦੇਖਣਾ।
ਚੱਲ ਆਹ ਚੂੜੀਆਂ ਚੜਾ ਲਈ।
ਨਹੀਂ, ਫਿਰ ਰੋਟੀ ਖਾ ਕੇ ਆਏ ਸੀ। ਹੋਰ ਫੇਰ ਹੁਣ ਅੱਗੇ ਵੀ ਬਣਾ ਲਈ ਆ।
ਸੂਟ ਰਹਿਣ ਦੇਣਾ ਹੈਗਾ ਤੁਸੀਂ।
ਹੋਰ ਐਵੇਂ ਕਿ ਸੂਟ ਦਾ ਰਹਿਣ ਦਿੰਦੇ।
ਕਿਉਂ, ਕੀ ਗੱਲ?
ਪਿਆਰ ਪੀ ਲੈਣੀ।
ਪੈਂਦੀ ਆ ਇਹ ਕੋਈ ਗੱਲ।
ਤਾਂ ਕੀ ਹੋਇਆ, ਏਦਾਂ ਹੀ ਚੱਲਦੇ
ਨਿਆਣੇ ਆ, ਉਹਨਾਂ ਨੂੰ ਚੀਜ਼ੀ ਖਾਣ ਦਿਲ ਕਰਦਾ। ਹਾਂ, ਸਹੀ ਹੈ ਨਾ, ਖੁੱਲੀ ਹੈ ਨਾ।
ਲਓ ਜੀ, ਆਪਾਂ ਹੁਣ ਜਾ ਕੇ ਆਏ ਮਾਮਿਆਂ ਦੇ ਤੇ ਮਾਮਿਆਂ ਤੋਂ ਬਾਅਦ ਪਹੁੰਚੇ ਆਂ ਆਪਣੀ ਭੈਣ ਕੋਲ।
ਅੱਜ ਜਿਹੜੇ ਸੰਡੇ ਆ ਤੇ ਸਾਡੇ ਟੂਰ ਆ ਜਗ੍ਹਾ ਜਗ੍ਹਾ ਤੇ, ਤੇ ਜਿਹੜੇ ਟੂਰ ਆ ਤੁਹਾਨੂੰ ਸਾਰੇ ਦਿਖਾਵਾਂਗੇ। ਹੁਣ ਦੀਦੀ ਹੁਣਾਂ ਨੇ ਪਹਿਲਾਂ ਬਣਾ ਲਈ ਆ ਰੋਟੀ ਆ, ਕਹਿੰਦੇ ਚਾਹ ਬਾਅਦ ਚੋਂ ਪੀਓ ਕਿਉਂਕਿ ਚਾਹ ਪੀਣ ਦੇ ਨਾਲ ਤੁਹਾਡੀ ਭੁੱਖ ਮਿਟ ਜੂਗੀ। ਇਸ ਕਰਕੇ ਹੁਣ ਆਪਾਂ ਰੋਟੀ ਖਾਣ ਲੱਗੇ ਆ, ਨਾਲ ਖਾਵਾਂਗੇ ਚੌਲ ਤੇ ਨਾਲ ਗਰਮ ਗਰਮ ਰੋਟੀ।
ਚਲੋ। ਲਓ ਜੀ, ਰੋਟੀ ਆ ਗਈ ਆ।
ਇਹਨਾਂ ਦਾ ਕਮਰਾ ਖੁੱਲਾ ਹੋਣਾ।
ਰੋਟੀ ਮਾਮੇ ਦੇ ਵੀ ਰੈਡੀ ਸੀਗੀ। ਆਪਾਂ ਉਹਨਾਂ ਨੂੰ ਕਿਹਾ ਕਿ ਰੋਟੀ ਆਪਾਂ ਪਹਿਲੇ ਕਹਿਤਾ ਆ ਦੀਦੀ ਉਹਨਾਂ ਨੂੰ ਉੱਥੇ ਬਣਨੀ ਆ ਤੇ ਤੁਸੀਂ ਰਹਿਣ ਦਿਓ।
ਉਹ ਨਹੀਂ ਦੇਣਾ ਉੱਧਰ।
ਤੇ ਆਪਾਂ ਖਾਣ ਲੱਗੇ ਹੁਣ ਰੋਟੀ।
ਭੋਲਾ ਬਾਬਾ
ਇੱਥੇ ਬੈਠਾ ਅੰਮੀ ਬਹਿ ਜਾਓ।
ਇੱਕ ਤਾਂ ਉੱਥੇ ਬੈਠਾ ਦਾ, ਇੱਕ ਮੈਂ ਵੀ ਮੈਂ ਆਪਣੇ ਪਾਪਾ ਨੇ ਖਾਣਾ ਇਕੱਠੀ, ਆਪਣੀ ਇਕੱਠੀ ਪਾਪਾ ਨੇ ਖਾਣਾ। ਪਾਪਾ ਤੁਹਾਡੀ ਖਾ ਲੈਣਾ।
ਜਿਹੜਾ ਮਰਜ਼ੀ ਕਰ ਲਾ।
ਚੌਲ।
ਚੋਲ ਮੈਨੂੰ ਪਾਓ ਇੱਥੇ।
ਕੋਈ ਚਮਚਾ।
ਇੱਥੇ ਪਾਓ।
ਵਿੱਚ ਪਾ ਲਓ।
ਹਾਂ, ਪਾਣੀ ਲੈ ਲਓ।
ਮੈਂ ਪਾਉਣੀ ਆ।
ਸ਼ਾਇਦ ਇੱਕ ਤਾਂ ਕਰਦੀ।
ਬਸ ਬਸ, ਨਾ ਪਾ।
ਮੈਂ ਆਪੇ ਪਾਉਣਾ।
ਜਿੱਦਾਂ ਕਿ ਦੇਖੇ ਨਹੀਂ ਹੁੰਦੇ ਸ਼ਾਇਦ।
ਆਹੋ, ਜਰਾ ਜੀ ਬਸ।
ਆਪਾਂ ਸਾਰੇ ਇੱਕ ਥਾਂ। ਗੁੱਲੂ ਆ ਗਿਆ ਬਾਂਡੇ ਬਾਂਡੇ ਕੀ ਕਿਤੇ ਜਾ ਕੇ ਫਿਰ ਕੀ ਖਾਦਾ ਫਿਰ ਬਾਂਡੇ ਜਾ ਕੇ?
ਕਿਹੜਾ ਸੂਟ ਦਿੱਤਾ ਮੰਮੀ ਨੂੰ, ਦਿਖਾ ਲਓ ਵੀ।
ਤੁਸੀਂ ਦੇਖਿਆ ਨਹੀਂ ਹਲੇ?
ਉੱਥੇ ਉਹ ਨਾ ਫੜਿਆ ਸੀਗਾ, ਦੇਖਿਆ ਥੋੜੀ ਪਿਆ ਕਿੱਦਾਂ ਦਾ।
ਤੇ ਤੁਸੀਂ ਦੇਖ ਲੈਂਦੇ ਆ ਕੇ। ਉਹ ਲਿਫਾਫਾ ਪਿੱਛੇ ਰਹਿ ਗਿਆ, ਆਹ ਲਿਫਾਫਾ ਪਿੱਛੇ ਰਹਿ ਗਿਆ।
ਚੱਲ ਇਹਦਾ ਕੀ ਹਾਲ ਫਾਇਦੇ ਲੱਗੀ ਆ।
ਆਹ ਸੂਟ ਦਿੱਤਾ ਜੀ ਮੈਨੂੰ ਮੇਰੇ ਮਾਮਿਆਂ ਨੇ, ਇਹਨਾਂ ਦੇ ਮਾਮਿਆਂ ਨੇ, ਮਤਲਬ ਕਿ ਮੇਰੇ ਵੀ ਮਾਮੇ ਹੀ ਲੱਗੇ। ਤੇ ਆਹ ਦਿੱਤਾ
ਜੀ ਉਹ ਗੱਲਾਂ ਕਰਨੀਆਂ ਜੀ, ਗੱਲਾਂ ਕਰਨੀਆਂ ਜੀ, ਗੱਲਾਂ ਕਰਨੀਆਂ ਜੀ।
ਆਹ ਸੋਹਣਾ ਲੱਗਾ।
ਆਏ ਆਏ।
ਸੋਹਣਾ ਸੂਟ ਜੰਪਰ ਸੋਹਣਾ।
ਮਾਤਾ ਕਹਿੰਦੀ ਜੈਂਪਰ ਸੋਹਣਾ ਸੋਹਣਾ। ਮੰਮੀ
ਸੋਹਣਾ ਸੂਟ।
ਮੰਮੀ ਦਿਲ ਤਾਂ ਨਹੀਂ ਆ ਗਿਆ।
ਸਿਆਲਾਂ ਦੇ ਪਾਉਣ ਵਾਲਾ।
ਆਹ ਸਲਵਾਰ ਆ, ਹਾਂ ਸਿਆਲਾਂ ਚ ਪਾਉਣ ਵਾਲਾ।
ਆਹੋ ਆਹ ਸਲਵਾਰ।
ਵੈਸੇ ਵੈਸੇ ਇੱਦਾਂ ਦੇ ਮੌਸਮ 'ਚ ਪੈਣਾ, ਜਿੱਦਾਂ ਸ਼ਾਮ ਨੂੰ ਠੰਡ ਜਿਹੀ ਹੁੰਦੀ ਨਾ, ਉਹਦੇ ਮੌਸਮ 'ਚ ਪੈਣਾ।
ਆਹੋ, ਏਦਾਂ ਮਾੜੇ ਮੋਟੇ ਜਿਹੇ ਪੈ ਸਕਦਾ।
ਤੇ ਆਹ ਜਿਹੜਾ ਦੁਪੱਟਾ ਇਹਦਾ,
ਹਾਂ, ਸਟੋਲ ਆ।
ਆਹ ਸਟੋਲ ਆ।
ਹੂੰ।
ਮੰਮੀ ਕਹਿੰਦੇ ਸਟੋਲ ਜਿਹੜਾ ਆਹ ਸਟੋਲ।
ਆਹ ਆਹ ਸਟੋਲ ਆ ਤੇ ਆਹ ਹੈਗਾ ਸੂਟ।
ਦਾਦੀ
ਇਹ ਹੈਗਾ ਸਿਆਲਾਂ ਦੇ ਪਾਉਣ ਵਾਲਾ।
ਦਾਦੀ ਦਾਦੀ
ਤੇ ਮੇਰਾ ਮੇਕਅਪ ਦਾ ਜਿਹੜਾ ਸਮਾਨ ਸੀ ਉਹ ਸਾਰਾ ਰਹਿ ਗਿਆ। ਹੁਣ ਮੈਂ ਮੇਕਅਪ ਤੋਂ ਬਿਨਾਂ ਰਹੂੰਗੀ। ਜਿਹੜਾ ਮੇਰਾ ਮੇਕਅਪ ਦਾ ਸਮਾਨ ਸੀ ਉਹ ਸਾਰਾ ਰਹਿ ਗਿਆ ਦੀਦੀ ਕੇ। ਤੇ ਹੁਣ ਮੈਂ ਬਹੁਤ ਬਈ ਦੁਖੀ ਹੋ ਗਈ ਆ ਕੇ। ਤੇ ਮੈਨੂੰ ਆ ਕੇ ਆ ਫੋਨ ਆਇਆ ਦੀਦੀ ਦਾ, ਕਹਿੰਦੇ ਮੇਕਅਪ ਦਾ ਸਮਾਨ ਤੂੰ ਇੱਥੇ ਛੱਡ ਗਈ।
ਹੁਣ ਫੇਰ ਆਇਆ ਸੀ।
ਹੈ, ਕੱਲ ਆਇਆ ਸੀ।
ਹੁਣ ਆਇਆ, ਆਹੋ, ਕੱਲ੍ਹ ਤਾਂ ਆਇਆ ਸੀਗਾ।
ਤੇ ਦੀਦੀ ਕਹਿੰਦੇ ਹੁਣ ਮੇਕਅਪ ਦਾ ਸਮਾਨ ਤੇਰਾ ਇੱਥੇ ਰਹਿ ਗਿਆ ਆ, ਤੇ ਹੁਣ ਜਦੋਂ ਕਿਤੇ
ਆ ਕਿੱਦਾਂ ਦੇਖਦੀ ਹੈ ਬਲੌਗ? ਆਹਾ ਨਿੱਕੀ।
ਤੇ
ਇਹ ਸਾਡੀ ਸੀਗੀ ਜੀ ਮਾਸੀ। ਮਾਤਾ ਨੂੰ ਕੀ ਹੋਇਆ ਸੀ ਮਾਸੀ ਨੂੰ?
ਇਹ ਕਿਸੇ ਨੇ ਧੋਖਾ ਕੀਤਾ ਸੀ ਇਹਨੂੰ।
ਬਹੁਤ ਚੰਗੀ ਸੀ ਵਿਚਾਰੀ,
ਬਹੁਤ ਚੰਗੀ ਸੀ, ਕਿਸੇ ਨੇ ਧੋਖਾ ਕਰਤਾ ਸੀ ਇਹਨੂੰ।
ਡਾਕਟਰ ਨਹੀਂ ਹੀ ਕਹਿੰਦੇ,
ਡਾਕਟਰ ਨਹੀਂ ਸੀਗੀ।
ਨਰਸ ਸੀ ਨਾ
ਨਰਸ ਡਾਕਟਰ ਨਹੀਂ ਇੱਕੋ ਹੀ ਹੋਇਆ।
ਭੱਜੇ ਨਾਲ ਕੋਈ ਲੈ ਗਿਆ, ਟੀਕੇ ਲਾਤੇ ਸੀਗੇ।
ਟੀਕਾ ਲਾਤਾ ਹੀ ਵਿਚਾਰੀ ਦੇ,
ਮਾਸੀ ਸਾਡੀ। ਇਹ ਸਾਡੀ ਮਾਸੀ ਨਾਲ ਧੋਖਾ ਹੋ ਗਿਆ ਸੀਗਾ।
ਹਾਂ, ਜਾਣ ਕੇ ਨਹੀਂ।
ਆਪਾਂ ਉਦੋਂ ਨਿੱਕੇ ਨਿੱਕੇ ਸੀਗੇ ਤਾਂ ਇਹਨਾਂ ਨੂੰ ਕਿਸੇ ਨੇ ਮਾਰ ਦਿੱਤਾ ਸੀ ਨਾ, ਮਾਰ ਦਿੱਤਾ ਸੀ।
ਹੂੰ।
ਜ਼ਹਿਰ ਦਾ ਟੀਕਾ ਲਾਤਾ ਸੀ।
ਆਹ ਜੈ
ਕਿਸੇ ਤੋਂ ਬਰਦਾਸ਼ਤ ਨਹੀਂ ਹੋਈ, ਦੁਕਾਨ ਤੇ ਲੱਗੀ ਸੀ ਵਿਚਾਰੀ।
ਦੁਕਾਨ ਤੇ ਕੰਮ ਕਰਦੀ ਸੀ ਵਿਚਾਰੀ ਤੇ ਕਿਸੇ ਤੋਂ ਬਰਦਾਸ਼ਤ ਨਹੀਂ ਹੋਈ।
ਕਿਸੇ ਤੋਂ ਬਰਦਾਸ਼ਤ ਨਹੀਂ ਹੋਈ। ਧੋਖੇ ਨਾਲ ਲੈ ਗਏ ਸੀ ਤੇ ਡਾ- ਕਿ- ਕਿ ਇੱਕ ਮਰੀਜ਼ ਦਿਖਾਉਣਾ ਆ।
ਹੂੰ।
ਤੇ ਉੱਥੇ ਜਾ ਕੇ ਤਾਂ ਰਾਤੇ ਜਾ ਕੇ ਟੀਕੇ ਲਾਤੇ ਉਹਦੇ।
ਓਹੋ, ਰਾਤੇ ਜਾ ਕੇ ਟੀਕੇ ਲਾਤੇ ਵਿਚਾਰੀ ਦੇ।
ਗੱਡੀ 'ਚ ਲਾਤਾ ਹੀ ਟੀਕਾ।
ਗੱਡੀ 'ਚ ਲਾਤੇ, ਧੋਖੇ ਨਾਲ ਲੈ ਗਏ, ਕਹਿੰਦੇ ਉੱਥੇ ਮਰੀਜ਼ ਦਿਖਾਉਣਾ ਸਾ। ਹੋਰ ਸਾਰਾ ਘਰ ਦਾ ਖਰਚ ਚੱਕਿਆ ਸੀ ਲਾਣਾ ਉਹਨੂੰ।
ਆਪਾਂ ਤਾਂ ਨਿੱਕੇ ਨਿੱਕੇ ਸੀਗੇ।